ਕਵ ਬੰਸ ਵਰਣਨ, ਕਵੀ ਵੰਸ਼ ਦਾ ਵਰਣਨ। ਚੌਪਈ। ਤੁਮਰੀ ਮਹਿਮਾ ਅਪਰ ਅਪਾਰਾ। ਹੇ ਪ੍ਰਭੂ, ਤੇਰੀ ਮਹਿਮਾ ਅਪਰ ਅਪਾਰ ਹੈ। ਜਾ ਕਾ ਲਹਿਓ ਨਾ ਕਿਨਹੂ ਪਾਰਾ। ਜਿਸ ਦਾ ਕੋਈ ਪਾਰ ਨਹੀਂ ਪਾ ਸਕਦਾ। ਦੇਵ ਦੇਵ ਰਾਜਨ ਕੇ ਰਾਜਾ। ਤੂੰ ਦੇਵਤਿਆਂ ਦਾ ਦੇਵਤਾ ਅਤੇ ਰਾਜਿਆਂ ਦਾ ਰਾਜਾ ਹੈ। ਦੀਨ ਦਿਆਲ ਗਰੀਬ ਨਿਵਾਜਾ। ਤੂੰ ਦੀਨਾਂ ਵਿਚਾਰਿਆਂ ਉੱਤੇ ਦਇਆ ਕਰਨ ਵਾਲਾ ਅਤੇ ਗਰੀਬਾਂ ਨੂੰ ਵਡਿਆਉਣ ਵਾਲਾ ਹੈ। ਮੂਕ ਉਚਰੈ ਸ਼ਾਸਤਰ ਖਟ ਪਿੰਗ ਗਿਰਨ ਚੜ੍ਹ ਜਾਏ। ਤਾਂ ਗੂੰਗਾ ਛੇ ਸ਼ਾਸਤਰ ਉਚਾਰਨ ਲੱਗ ਜਾਂਦਾ ਹੈ, ਪਿੰਗਲਾ ਪਰਬਤਾਂ ਉੱਤੇ ਚੜ੍ਹ ਜਾਂਦਾ ਹੈ। ਅੰਧ ਲਖੈ ਬਧਰੋ ਸੁਣੈ ਜੋ ਕਾਲ ਕਿਰਪਾ ਕਰਾਏ। ਜੇ ਕਾਲ ਦੀ ਕਿਰਪਾ ਹੋਵੇ, ਅੰਨ੍ਹਾ ਵੇਖਣ ਲੱਗ ਪੈਂਦਾ ਹੈ ਅਤੇ ਬੋਲਾ ਸੁਣਨ ਦੇ ਸਮਰੱਥ ਹੋ ਜਾਂਦਾ ਹੈ। ਚੌਪਈ। ਕਹਾਂ ਬੁੱਧ ਪ੍ਰਭ ਤੁਛ ਹਮਾਰੀ। ਹੇ ਪ੍ਰਭੂ, ਮੇਰੀ ਤੁੱਛ ਬੁੱਧੀ ਵਿੱਚੋਂ ਕਿੱਥੋਂ ਵਰਣ ਸਕੈ ਮਹਿਮਾ ਜੋ ਤੁਹਾਰੀ। ਇਤਨੀ ਸ਼ਕਤੀ ਹੈ ਕਿ ਤੇਰੀ ਮਹਿਮਾ ਦਾ ਕਥਨ ਕਰ ਸਕੇ। ਹਮ ਨਾ ਸਕਤ ਕਰ ਸਿਫਤ ਤੁਮਾਰੀ। ਮੈਂ ਤੇਰੀ ਸਿਫਤ ਨਹੀਂ ਕਰ ਸਕਦਾ। ਆਪ ਲਹਿਓ ਤੁਮ ਕਥਾ ਸੁਧਾਰੀ। ਤੁਸੀਂ ਆਪ ਹੀ ਮੇਰੇ ਲਿਖੇ ਇਸ ਬਿਰਤਾਂਤ ਨੂੰ ਸੁਧਾਰ ਲਵੋ। ਕਹਾਂ ਲੱਗੈ ਇਹ ਕੀਟ ਬਖਾਨੈ। ਇਹ ਕੀਟ ਤੇਰੀ ਮਹਿਮਾ ਦਾ ਕਿੱਥੋਂ ਤੱਕ ਬਖਾਨ ਕਰੇ। ਮਹਿਮਾ ਤੋਰ ਤੂੰ ਹੀ ਪ੍ਰਭ ਜਾਣੈ। ਹੇ ਪ੍ਰਭੂ, ਤੇਰੀ ਮਹਿਮਾ ਤੂੰ ਹੀ ਜਾਣਦਾ ਹੈ। ਪਿਤਾ ਜਨਮ ਜਿਮ ਪੂਤ ਨਾ ਪਾਵੈ। ਜਿਵੇਂ ਪਿਤਾ ਦਾ ਜਨਮ ਦਾ ਭੇਦ ਪੁੱਤਰ ਨਹੀਂ ਪਾ ਸਕਦਾ। ਕਹਾ ਤਵਨ ਕਾ ਭੇਦ ਬਤਾਵੈ। ਉਸੇ ਤਰ੍ਹਾਂ ਤੇਰਾ ਭੇਦ ਮੈਂ ਕਿਵੇਂ ਦੱਸ ਸਕਦਾ ਹਾਂ। ਤੁਮਰੀ ਪ੍ਰਭਾ ਤੁਮੈ ਬਨ ਆਈ। ਤੇਰੀ ਪ੍ਰਭਾ ਦਾ ਬਖਿਆਨ ਤੂੰ ਆਪ ਹੀ ਕਰ ਸਕਦਾ ਹੈ। ਔਰਨ ਤੇ ਨਹੀਂ ਜਾਤ ਬਤਾਈ। ਹੋਰਨਾਂ ਤੋਂ ਉਸ ਦਾ ਵਰਣਨ ਨਹੀਂ ਕੀਤਾ ਜਾ ਸਕਦਾ। ਤੁਮਰੀ ਕਿਰਪਾ ਤੁਮ ਹੋ ਪ੍ਰਭ ਜਾਣੋ। ਹੇ ਪ੍ਰਭੂ, ਤੂੰ ਹੀ ਆਪਣੀ ਕਿਰਿਆ ਗਤੀਵਿਧੀ ਨੂੰ ਜਾਣਦਾ ਹੈ। ਊਚ ਨੀਚ ਕਸ ਸਕਤ ਬਖਾਨੋ। ਮੈਂ ਉਸ ਦਾ ਵੱਧ ਘੱਟ ਕਿਵੇਂ ਬਖਿਆਨ ਕਰ ਸਕਦਾ ਹਾਂ। ਸੇਸ ਨਾਗ ਸਿਰ ਸਹਸ ਬਨਾਈ। ਤੂੰ ਸ਼ੇਸ਼ਨਾਗ ਦੇ ਹਜ਼ਾਰਾਂ ਸਿਰ ਬਣਾਏ ਹਨ। ਦ્વੈ ਸਹੰਸ ਰਸਨਾਹੋ ਸੁਹਾਈ। ਉਸ ਦੀਆਂ ਦੋ ਹਜ਼ਾਰ ਜੀਭਾਂ ਸੋਭ ਰਹੀਆਂ ਹਨ। ਰਟਤ ਅਬ ਲੱਗੇ ਨਾਮ ਅਪਾਰਾ।
ਉਹ ਹੁਣ ਤੱਕ ਤੇਰੇ ਅਪਾਰ ਨਾਵਾਂ ਨੂੰ ਰਟ ਰਿਹਾ ਹੈ। ਤੁਮਰੋ ਤਉ ਨ ਪਾਵਤ ਪਾਰਾ। ਫਿਰ ਵੀ ਉਹ ਤੇਰੇ ਨਾਵਾਂ ਦਾ ਅੰਤ ਨਹੀਂ ਪਾ ਸਕਿਆ ਹੈ। ਤੁਮਰੀ ਕਿਰਿਆ ਕਹਾਂ ਕੋ ਕਹੈ। ਤੇਰੀ ਕਿਰਿਆ ਦਾ ਕੋਈ ਕਿੱਥੋਂ ਤੱਕ ਵਰਣਨ ਕਰੇ। ਸਮਝਤ ਬਾਤ ਉਰਝ ਮਤ ਰਹੈ। ਤੇਰੀ ਗੱਲ ਸਮਝਣ ਨਾਲ ਹੀ ਬੁੱਧੀ ਚਕਰਾ ਜਾਂਦੀ ਹੈ। ਸੂਛਮ ਰੂਪ ਨ ਵਰਨਾ ਜਾਈ। ਤੇਰੇ ਸੂਖਮ ਰੂਪ ਦਾ ਵਰਣਨ ਨਹੀਂ ਕੀਤਾ ਜਾ ਸਕਦਾ। ਬਿਰਧ ਸਰੂਪੈ ਕਹੋ ਬਨਾਈ। ਫਿਰ ਵੀ ਹੱਠ ਕਰਕੇ ਤੇਰੇ ਵਿਰਾਟ ਰੂਪ ਦਾ ਕਥਨ ਕਰਦਾ ਹਾਂ। ਤੁਮਰੀ ਪ੍ਰੇਮ ਭਗਤ ਜਬ ਗਹਿਓ। ਜਦੋਂ ਤੇਰੀ ਪ੍ਰੇਮ ਭਗਤੀ ਪ੍ਰਾਪਤ ਹੋਵੇਗੀ। ਸ਼ੋਰ ਕਥਾ ਸਭ ਹੀ ਤਬ ਕਹਿਓ। ਤਦੋਂ ਹੀ ਸਾਰੀ ਕਥਾ ਮੁੱਢੋਂ ਕਹਾਂਗਾ। ਅਬ ਮੈਂ ਕਹੋ ਸੋ ਆਪਣੀ ਕਥਾ। ਹੁਣ ਮੈਂ ਕੇਵਲ ਆਪਣੀ ਕਥਾ ਕਹਿੰਦਾ ਹਾਂ। ਸੋਢੀ ਬੰਸ ਉਪਜਿਆ ਜਥਾ। ਜਿਸ ਤਰ੍ਹਾਂ ਕਿ ਸੋਢੀ ਬੰਸ ਸੰਸਾਰ ਵਿੱਚ ਪੈਦਾ ਹੋਇਆ ਹੈ। ਦੋਹਰਾ। ਪ੍ਰਥਮ ਕਥਾ ਸੰਖੇਪ ਤੇ ਕਹੋ ਸੋ ਹਿਤ ਚਿਤ ਲਾਏ। ਪਹਿਲਾਂ ਮੈਂ ਹਿਤ ਚਿਤ ਲਗਾ ਕੇ ਸੰਖੇਪ ਵਿੱਚ ਕਥਾ ਕਹਿੰਦਾ ਹਾਂ। ਬਾਹੁਰ ਵੱਡੋ ਵਿਸਥਾਰ ਕੈ ਕਹਿਓ ਸਭੋ ਸੁਨਾਏ। ਫਿਰ ਵੱਡੇ ਵਿਸਥਾਰ ਨਾਲ ਸਭ ਨੂੰ ਸੁਣਾਵਾਂਗਾ। ਚੌਪਈ। ਪ੍ਰਥਮ ਕਾਲ ਜਬ ਕਰਾ ਪਸਾਰਾ। ਜਦੋਂ ਕਾਲ ਨੇ ਸਭ ਤੋਂ ਪਹਿਲਾਂ ਪ੍ਰਸਾਰ ਕੀਤਾ। ਓੰਕਾਰ ਤੇ ਸ੍ਰਿਸ਼ਟ ਉਪਾਰਾ। ਤਦੋਂ ਓੰਕਾਰ ਤੋਂ ਸ੍ਰਿਸ਼ਟੀ ਨੂੰ ਪੈਦਾ ਕੀਤਾ। ਕਾਲ ਸੈਣ ਪ੍ਰਿਥਮੈ ਭਇਓ ਭੂਪਾ। ਕਾਲ ਸੈਣ ਨਾਂ ਦਾ ਪਹਿਲਾ ਰਾਜਾ ਹੋਇਆ। ਅਧਿਕ ਅਤੁੱਲ ਬਲ ਰੂਪ ਅਨੂਪਾ। ਜੋ ਅਧਿਕ ਬਲ ਵਾਲਾ, ਅਤੁੱਲ ਰੂਪ ਵਾਲਾ ਅਤੇ ਅਨੁਪਮ ਸੀ। ਕਾਲ ਕੇਤ ਦੂਸਰ ਭੂ ਭੁਓ। ਕਾਲਕੇਤ ਨਾਂ ਦਾ ਦੂਜਾ ਰਾਜਾ ਹੋਇਆ। ਕਰੂਰ ਬਰਸ ਤੀਸਰ ਜਗ ਠਇਓ। ਜਗਤ ਵਿੱਚ ਤੀਜਾ ਰਾਜਾ ਕਰੂਰ ਬਰਸ ਪੈਦਾ ਹੋਇਆ। ਕਾਲ ਧੁਜ ਚਤੁਰਥ ਨਿਰਪ ਸੋਹੈ। ਕਾਲ ਧੁਜ ਚੌਥਾ ਰਾਜਾ ਸੁਸ਼ੋਭਿਤ ਹੋਇਆ। ਜਿਹ ਤੇ ਭਇਓ ਜਗਤ ਸਭ ਕੋ ਹੈ। ਜਿਸ ਤੋਂ ਜਗਤ ਦਾ ਸਭ ਕੁਝ ਹੋਂਦ ਵਿੱਚ ਆਇਆ। ਸਹਸ ਰਾਛ ਜਾ ਕੇ ਸੁਭ ਸੋਹੈ। ਜਿਸ ਦੇ ਸਰੀਰ ਉੱਤੇ ਹਜ਼ਾਰਾਂ ਅੱਖਾਂ ਸ਼ੋਭਾ ਦਿੰਦੀਆਂ ਹਨ। ਸਹਸ ਪਾਦ ਜਾ ਕੇ ਤਨ ਮੋਹੈ। ਜਿਸ ਦੇ ਸਰੀਰ ਉੱਤੇ ਹਜ਼ਾਰ ਪੈਰ ਮੌਜੂਦ ਹਨ। ਸ਼ੇਖ ਨਾਗ ਪਰ ਸੋਇਬੋ ਕਰੈ। ਜੋ ਸ਼ੇਸ਼ ਨਾਗ ਦੀ ਸੇਜਾ ਉੱਤੇ ਸੌਂਦਾ ਹੈ।
ਜਗ ਤਹਿ ਸੇਖ ਸਾਏ ਉਚਰੈ। ਉਸ ਨੂੰ ਜਗਤ ਸ਼ੇਖ ਸਾਏ ਸ਼ੇਖ ਸਾਏ ਕਹਿੰਦਾ ਹੈ। ਏਕ ਸਰਵਨ ਤੇ ਮੈਲ ਨਿਕਾਰਾ। ਉਸ ਨੇ ਇੱਕ ਕੰਨ ਤੋਂ ਮੈਲ ਕੱਢੀ। ਤਾਂ ਤੇ ਮਧੂ ਕੀਟਬ ਤਨ ਧਾਰਾ। ਉਸ ਤੋਂ ਮਧੂ ਅਤੇ ਕੈਟਬ ਨੇ ਸਰੀਰ ਧਾਰਨ ਕੀਤੇ। ਦੁਤੀਏ ਕਾਨ ਤੇ ਮੈਲ ਨਿਕਾਰੀ। ਉਸ ਨੇ ਦੂਜੇ ਕੰਨ ਵਿੱਚੋਂ ਮੈਲ ਕੱਢੀ। ਤਾਂ ਤੇ ਭਈ ਸਿਸ਼ਟ ਇਹ ਸਾਰੀ। ਉਸ ਤੋਂ ਇਹ ਸਾਰੀ ਸ੍ਰਿਸ਼ਟੀ ਬਣੀ। ਤਿਨ ਕੋ ਕਾਲ ਬਹੁਰ ਬਧ ਕਰਾ। ਫਿਰ ਕਾਲ ਨੇ ਉਹਨਾਂ ਮਧੂ ਅਤੇ ਕੈਟਬ ਦਾ ਵਧ ਕੀਤਾ। ਤਿਨ ਕੋ ਮੇਦ ਸੁਮੰਦ ਮੋ ਪਰਾ। ਉਹਨਾਂ ਦੀ ਮਿੱਝ ਮੇਦ ਸਮੁੰਦਰ ਵਿੱਚ ਡਿੱਗੀ। ਚਿਕਨ ਤਾਸ ਜਲ ਪਰ ਤਿਰ ਰਹੀ। ਉਸ ਦੀ ਚਿਕਨਾਈ ਜਲ ਉੱਤੇ ਤਰਦੀ ਰਹੀ। ਮੇਧਾ ਨਾਮ ਤਬੈ ਤੇ ਕਹੀ। ਤਦੋਂ ਤੋਂ ਧਰਤੀ ਦਾ ਨਾਂ ਮੇਧਾ ਕਿਹਾ ਜਾਣ ਲੱਗਿਆ। ਸਾਧ ਕਰਮ ਜੇ ਪੁਰਖ ਕਮਾਵੈ। ਜੋ ਪੁਰਸ਼ ਭਲੇ ਸਾਧ ਕਰਮ ਕਰਦਾ ਹੈ। ਨਾਮ ਦੇਵਤਾ ਜਗਤ ਕਹਾਵੈ। ਉਹ ਦੇਵਤਾ ਨਾਂ ਨਾਲ ਜਾਣਿਆ ਜਾਂਦਾ ਹੈ। ਕੁਕ੍ਰਿਤ ਕਰਮ ਜੇ ਜਗ ਮੈਂ ਕਰਹੀ। ਜਿਹੜਾ ਸੰਸਾਰ ਵਿੱਚ ਮਾੜੇ ਕਰਮ ਕਰਦਾ ਹੈ। ਨਾਮ ਅਸੁਰ ਤਿਨ ਕੋ ਸਭ ਧਰਹੀ। ਸਾਰੇ ਉਹਨਾਂ ਦਾ ਨਾਂ ਦੈਂਤ ਅਸੁਰ ਰੱਖ ਦਿੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।